ਬੀਤੇ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਸੀ ਜਿਸ ਨਾਲ ਪੂਰੇ ਸ਼ਹਿਰ ਵਾਸੀ ਹੀ ਸਹਿਮ ਗਏ ਸੀ। ਇੱਕ 78 ਸਾਲਾ ਬਜ਼ੁਰਗ ਦੀ ਬੇਰਹਿਮੀ ਨਾਲ ਹੱਤਿਆ ਹੋ ਗਈ ਸੀ, ਪਰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੀ ਸਾਰੀ ਟੀਮ ਜਿਹੜੀ ਸੀ, ਇਹਨਾਂ ਨੇ 12 ਘੰਟਿਆਂ ਦੇ ਅੰਦਰ ਹੀ ਕੇਸ ਟਰੇਸ ਕਰ ਲਿਆ, ਮੁਲਜ਼ਮ ਵੀ ਫੜੇ ਗਏ। ਔਰ ਕੀ ਕਾਰਨ ਸੀ? ਤਾਂ ਸਾਡੇ ਨਾਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਮੌਜੂਦ ਨੇ। ਤਾਂ ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਜਦੋਂ ਇਸ ਤਰ੍ਹਾਂ ਦਾ ਮਰਡਰ ਹੁੰਦਾ ਹੈ ਜੀ, ਤਾਂ ਇੱਕ ਚੁਣੌਤੀ ਜਿਹੀ ਵੀ ਰਹਿੰਦੀ, ਕਿਉਂਕਿ ਇੱਕ ਤਾਂ ਲੋਕ ਵੀ ਡਰ ਜਾਂਦੇ ਨੇ, ਕਿਉਂਕਿ ਬਜ਼ੁਰਗ ਬਹੁਤ ਇਕੱਲੇ ਘਰਾਂ 'ਚ ਵੀ ਰਹਿੰਦੇ ਨੇ ਔਰ ਪਲੱਸ ਇੱਕ ਇਹਨਾਂ ਨੂੰ ਟਰੇਸ ਕਰਨ ਦਾ ਵੀ ਪ੍ਰੈਸ਼ਰ ਰਹਿੰਦਾ ਹੈ। ਤਾਂ ਕੀ ਕਾਰਨ ਸਮਝਦੇ ਸਭ ਤੋਂ ਪਹਿਲਾਂ ਇਹਨਾਂ ਦੇ ਜਿਹੜਾ ਇਹ ਮਰਡਰ ਇਹਨਾਂ ਨੇ ਕੀਤਾ ਇੱਕ ਬਜ਼ੁਰਗ ਨੂੰ ਇਕੱਲਿਆਂ ਦੇਖ ਕੇ? ਤੁਸੀਂ ਮੁਲਜ਼ਮਾਂ ਕੋਲ ਪੁੱਛਗਿੱਛ ਵੀ ਕੀਤੀ ਹੈ, ਕੀ ਇਹਨਾਂ ਦਾ ਇਹ ਮਨ ਦੇ ਵਿੱਚ ਸੀਗਾ ਜੀ?
ਦੇਖੋ, ਮਿਸਟਰ ਵਿਜੇ ਖੰਨਾ ਤਕਰੀਬਨ 78 ਸਾਲ ਦੀ ਉਹਨਾਂ ਦੀ ਉਮਰ ਸੀ, ਉਹ ਇਕੱਲੇ ਰਹਿੰਦੇ ਸੀਗੇ ਇਹ ਜਿਹੜੀ ਗੋਪਾਲ ਨਗਰ ਦੇ ਵਿੱਚ। ਤੋਂ ਸਾਨੂੰ ਇਤਲਾਹ ਮਿਲੀ ਸੀ ਅਰਲੀ ਮਾਰਨਿੰਗ ਕਿ ਉਹਨਾਂ ਦਾ ਮਰਡਰ ਹੋ ਗਿਆ ਘਰ ਦੇ ਵਿੱਚ, ਔਰ ਪ੍ਰੀਲਿਮਿਨਰੀ ਤੌਰ ਤੇ ਜਦੋਂ ਜਾ ਕੇ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਹਾਊਸ ਬ੍ਰੇਕਿੰਗ ਜਿਹੜੀ ਹੈ ਘਰ ਦੇ ਵਿੱਚ ਫੋਰਸਫੁਲ ਐਂਟਰੀ ਅਸੀਂ ਦੇਖੀ ਤੇ ਉਹਦੇ ਤੇ ਅਸੀਂ ਵਰਕ ਕੀਤਾ, ਜਿੱਥੋਂ ਸਾਨੂੰ ਲੱਗਿਆ ਕਿ ਮੋਟਿਵ ਜਿਹੜਾ ਹੈ ਕੋਈ ਕ੍ਰਾਈਮ, ਰੋਬਰੀ ਜਾਂ ਥੈਫਟ ਦੇ ਮੋਟਿਵ ਨਾਲ ਹੀ ਕੀਤਾ ਗਿਆ। ਤੋਂ ਬੜੀ ਬਰੀਕੀ ਨਾਲ ਔਰ ਪ੍ਰੋਫੈਸ਼ਨਲੀ, ਸਾਇੰਟੀਫਿਕਲੀ ਸਾਰੀ ਇਨਵੈਸਟੀਗੇਸ਼ਨ ਕੀਤੀ ਸਾਡੇ ਸੀਨੀਅਰ ਅਫਸਰਸ ਡਾਕਟਰ ਪ੍ਰਗਿਆ ਜੈਨ, ਪ੍ਰਭਜੋਤ ਸਾਡੇ ADCP ਔਰ ਵਰਿੰਦਰ ਖੋਸਾ, ਰਜੇਸ਼ ਇੰਸਪੈਕਟਰ CIA 2 ਔਰ SHO ਜਿਹੜਾ ਸਤਪਾਲ ਹੈ ਔਰ ਸਾਰੀ ਬਾਕੀ ਟੀਮ, ਉਹਨਾਂ ਨੇ ਸਾਰੀ ਕੜੀਆਂ ਨੂੰ ਜੋੜਿਆ, ਸਾਰੀ ਗੱਲ ਤਰਾਸ਼ੀ ਔਰ ਸਾਨੂੰ ਕਾਮਯਾਬੀ ਬਹੁਤ ਵੱਡੀ ਮਿਲੀ ਕਿ ਅਸੀਂ ਜਲਦੀ ਦੋਨੋਂ ਮੁਲਜ਼ਮਾਂ ਤੱਕ ਪਹੁੰਚੇ ਔਰ ਉਹਨਾਂ ਤੋਂ ਜਿਹੜੇ ਹਾਊਸ ਬ੍ਰੇਕਿੰਗ ਇੰਪਲੀਮੈਂਟਸ ਨੇ, ਜੇ ਆਰੀ ਹੈ ਜਾਂ ਨਾਈਫ ਹੈ ਜਾਂ 8000 ਰੁਪਇਆ ਜਿਹੜਾ ਕੈਸ਼ ਇਹ ਲੈ ਕੇ ਗਏ ਸੀ, ਉਹ ਸਾਰੀਆਂ ਚੀਜ਼ਾਂ ਬਰਾਮਦ ਹੋ ਚੁੱਕੀਆਂ। ਮੇਨ ਮੋਟਿਵ ਇਹ ਗੱਲ ਨਿਕਲੀ ਹੈ, ਮੋਨਿਕਾ ਜਿਹੜੀ ਲੜਕੀ ਫੜੀ ਗਈ ਹੈ ਔਰ ਵਿਸ਼ਾਲ ਭੰਗੂ, ਇਹ ਦੋਨੇ ਇੱਕ ਦੂਜੇ ਨੂੰ ਜਾਣਦੇ ਸੀ ਔਰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਮਿਸਟਰ ਵਿਜੇ ਖੰਨਾ, ਜੋ ਕਿ ਇਕੱਲੇ ਰਹਿੰਦੇ ਸੀ, ਉਹਨਾਂ ਨੂੰ ਟਾਰਗੇਟ ਕੀਤਾ। ਔਰ ਇਹਨਾਂ ਨੂੰ ਇਹ ਗੱਲ ਦਾ ਪੂਰਾ ਯਕੀਨ ਸੀ ਕਿ ਉਹ ਕਾਫੀ, ਕਿਉਂਕਿ ਬੱਚੇ ਉਹਨਾਂ ਦੇ ਬਾਹਰ ਵੀ ਨੇ ਵਿਦੇਸ਼ 'ਚ ਔਰ ਚੰਡੀਗੜ੍ਹ ਰਹਿੰਦੇ ਆ, ਕਿ ਉਹਨਾਂ ਕੋਲ ਕਾਫੀ ਜਾਇਦਾਦ ਔਰ ਕੈਸ਼ ਹੈ ਔਰ ਵੈਲਿਊਬਲਸ ਨੇ। ਉਸੇ ਮੰਤਵ ਨਾਲ ਇਹਨਾਂ ਨੇ ਕਿਹਾ ਕਿ ਆਪਾਂ ਉਹਨਾਂ ਨੂੰ ਉੱਥੇ ਬੰਧਕ ਬਣਾ ਕੇ ਉਹ ਪਛਾਣਨ ਨਾ ਸਾਨੂੰ ਤੇ ਅਸੀਂ ਉੱਥੋਂ ਸਾਰੀਆਂ ਚੀਜ਼ਾਂ ਲੈ ਕੇ ਨਿਕਲ ਜਾਈਏ, ਕਿਉਂਕਿ ਉਹ ਇਕੱਲੇ ਰਹਿੰਦੇ, ਰਾਤ ਨੂੰ ਕਿਸੇ ਨੇ ਪੁੱਛਣਾ ਨਹੀਂ। ਤੇ ਕੁਦਰਤੀ ਰੱਬ ਦੀ ਕਿਰਪਾ ਨਾਲ ਨਾਲ ਦੇ ਗੁਆਂਢੀ ਜਿਹੜੇ ਜਾਗ ਪਏ ਔਰ ਇਹਨਾਂ ਨੇ ਉਹ ਰੌਲਾ ਰੱਪਾ ਜਿਹੜਾ ਪਿਆ ਸੀ ਕੱਟਣ ਕਟਾਉਣ ਦਾ, ਆਰੀ ਵਗੈਰਾ ਚੱਲਣ ਦਾ, ਉਹਨਾਂ ਲੋਕਾਂ ਦੇ ਵਿੱਚ ਹਲਚਲ ਹੋਈ ਗੁਆਂਢੀਆਂ 'ਚ, ਉਹ ਤੋਂ ਡਰਦੇ ਉੱਥੋਂ ਭੱਜ ਗਏ।
ਸਰ, ਉਹਨਾਂ ਜਦੋਂ ਇਹਨਾਂ ਨੇ ਮਰਡਰ ਕਰਤਾ ਸੀਗਾ ਜੀ?
ਮੈਂ ਉਹੀ ਤੁਹਾਨੂੰ ਦੱਸਣ ਲੱਗਿਆ ਕਿ ਮੈਂ ਹੱਥ ਬਾਂਹ ਬੰਨੇ, ਮੂੰਹ ਬੰਨ੍ਹਤਾ ਔਰ ਜਦੋਂ ਉਹਨਾਂ ਨੇ ਥੋੜ੍ਹਾ ਰਜਿਸਟ ਕੀਤਾ, ਇਹਨਾਂ ਨੇ ਸੱਟ ਮਾਰੀ ਉਹਨਾਂ ਦੇ ਸਿਰ 'ਚ, ਤਾਂ ਉਹਦੇ ਨਾਲ ਕੀ ਉਹਨਾਂ ਦੀ ਡੈਥ ਹੋ ਗਈ ਔਰ ਇਹ ਉੱਥੋਂ ਭੱਜ ਗਏ ਜਦੋਂ ਲੋਕਾਂ 'ਚ ਰੌਲਾ ਪਿਆ। ਸੋ ਦੋਨਾਂ ਨੂੰ ਇਹ ਗ੍ਰਿਫਤਾਰ ਕਰਕੇ ਅਸੀਂ ਇਹਨਾਂ ਦੀ ਪੁੱਛਗਿੱਛ ਹੁਣ ਕਰਾਂਗੇ। ਹੋਰ ਵੀ ਬਰਾਮਦਗੀਆਂ ਇਹਨਾਂ ਤੋਂ ਹੋਣੀਆਂ, ਕਈ ਚੀਜ਼ਾਂ ਮਟੀਰੀਅਲ, ਉਹ ਸਾਰੀ ਪ੍ਰੋਫੈਸ਼ਨਲੀ ਸਾਡੀ ਟੀਮ ਜਿਹੜੀ ਲੱਗੀ ਹੋਈ ਹੈ। ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਅਸੀਂ ਰਿਵਾਰਡ ਕਰਾਂਗੇ ਸਪੈਸ਼ਲ ਫੰਕਸ਼ਨ ਕਰਕੇ ਜਿਹੜੇ ਸਾਡੇ ਮੁਲਾਜ਼ਮਾਂ ਨੇ ਅੱਛਾ ਕੰਮ ਕੀਤਾ।
ਸੀਪੀ ਸਾਹਿਬ, ਇਹਨਾਂ ਦੇ ਵਿੱਚੋਂ ਮੋਨਿਕਾ ਫੈਮਿਲੀਅਰ ਸੀ ਜਾਂ ਭੰਗੂ ਫੈਮਿਲੀਅਰ ਸੀ? ਇਹਨਾਂ ਦੇ ਘਰ ਦੇ ਬਾਰੇ ਪਤਾ ਕਿਸ ਤਰ੍ਹਾਂ ਲੱਗਾ ਜੀ?
ਮੋਨਿਕਾ ਜਿਹੜਾ ਦਾ ਉਹਨਾਂ ਦਾ ਆਮਦੋਰਫਤ ਸੀਗੀ, ਫੈਮਿਲਰ ਸੀਗੀ ਉਹਨਾਂ ਦੇ ਮਿਸਟਰ ਵਿਜੇ ਖੰਨਾ ਦੇ ਘਰ ਦੇ ਬਾਰੇ। ਉਹਨੇ ਹੀ ਇਹਦੇ ਨਾਲ ਜਿਹੜਾ ਵਿਸ਼ਾਲ ਭੰਗੂ ਨਾਲ ਜਿਹੜੀ ਗੱਲਬਾਤ ਕਰਕੇ ਔਰ ਕਨਸਪੀਰੇਸੀ ਬਣਾ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਇਹਨਾਂ ਦੇ ਸਰ ਕੋਈ ਕੰਮ ਕਰਦੀ ਸੀ ਜਾਂ ਗੁਆਂਢ ਰਹਿੰਦੀ ਸੀ ਜਾਂ ਕਿਵੇਂ ਆਉਣ ਜਾਣ ਸੀ, ਕੋਈ ਲੱਗਾ ਪਤਾ?
ਉਹ ਸਾਰੀ ਗੱਲ ਅਸੀਂ ਵੈਰੀਫਾਈ ਕਰ ਰਹੇ ਹਾਂ। ਇਹਨਾਂ ਦੇ ਜਿਹੜੇ ਟੈਲੀਫੋਨ ਰਿਕਾਰਡਸ ਹੈ, ਉਹ ਸਾਰਾ ਕੁਝ ਦੇਖ ਰਹੇ ਹਾਂ। ਤੋ ਸਾਰੀ ਸਸਟੇਨਡ ਇੰਟਰੋਗੇਸ਼ਨ ਹੋਈ ਹੈ, ਤਾਂ ਹੁਣੀ ਇਮੀਡੀਏਟਲੀ ਅਰੈਸਟ ਹੋਏ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੇਸ਼ ਕੀਤਾ ਜਾਊਗਾ। ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ।
ਸਰ, ਤੁਹਾਡੇ ਚਿਹਰੇ ਤੋਂ ਵੀ ਲੱਗ ਰਿਹਾ ਰਾਤ ਲੱਗਦਾ ਇਸ ਕੇਸ ਤੇ ਕਾਫੀ ਸਮਾਂ ਲਾਇਆ ਤੁਸੀਂ। ਸਰ, ਮੈਂ ਇਹ ਜਾਣਨਾ, ਇਹ ਮਾਰਨ ਦੀ ਮਨਸ਼ਾ ਨਾਲ ਹੀ ਗਏ ਸੀਗੇ ਜੀ ਕਿ
ਮੇਨ ਮਨਸ਼ਾ ਤਾਂ ਰੋਬਰੀ ਤੇ ਥੈਫਟ ਹੀ ਸੀਗੀ। ਉੱਥੇ ਜਿੱਦਾਂ ਦੇ ਹਾਲਾਤ ਬਣੇ ਨੇ, ਸੱਟ ਮਾਰੀ, ਉਹਨਾਂ ਦੇ ਹੱਥ ਪੈਰ ਬੰਨ੍ਹ ਤੇ ਮੂੰਹ ਬੰਨ੍ਹਤਾ ਤੇ ਬਜ਼ੁਰਗ ਆਦਮੀ ਉਹ ਤਾਬ ਨਹੀਂ ਝੱਲ ਸਕੇ ਉਸ ਸੱਟ ਦੀ, ਡੈਥ ਹੋ ਗਈ ਉਹਨਾਂ ਦੀ।
ਸਰ, ਜਿਹੜਾ ਇਹ ਮੋਨਿਕਾ ਦੇ ਤੇ ਵਿਸ਼ਾਲ ਦੇ ਆਪਸੀ ਰਿਲੇਸ਼ਨ ਜਾਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਆਇਆ ਸਾਹਮਣੇ? ਕਿਉਂਕਿ ਜੇ ਏਡੀ ਵੱਡੀ ਵਾਰਦਾਤ ਨੂੰ ਇਹ ਕਨਸਪੀਰੇਸੀ ਨੂੰ ਪਲਾਨ ਕਰ ਸਕਦੇ, ਕੋਈ ਰਿਕਾਰਡ ਮਿਲਿਆ ਹੋਵੇ ਜੀ?
ਨਹੀਂ, ਇਹੋ ਜਿਹਾ ਰਿਕਾਰਡ ਕੋਈ ਨਹੀਂ ਮਿਲਿਆ, ਪਰ ਅਸੀਂ ਫਰੋਲ ਰਹੇ ਹਾਂ ਹੁਣ ਇਹਨਾਂ ਦਾ ਸਾਰਾ ਪਿਛੋਕੜ ਚੰਗੀ ਤਰ੍ਹਾਂ ਖੰਗਾਲਾਂਗੇ ਔਰ ਉਹਨੂੰ ਚੰਗੀ ਤਰ੍ਹਾਂ ਅਸੀਂ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤਰੀਕੇ ਨਾਲ ਕਰਾਂਗੇ।
ਸਰ, ਇਹ ਦੋਵੇਂ ਸੀਗੇ ਜਾਂ ਕੋਈ ਹੋਰ ਵੀ ਇਹਨਾਂ ਦੇ ਨਾਲ?
ਦੋ ਹੀ ਬੰਦੇ ਆ, ਦੋਨਾਂ ਨੇ ਇਹ ਗਣੀਮਿੱਥੀ ਸਾਜ਼ਿਸ਼ ਨਾਲ ਇਹ ਮਰਡਰ ਕੀਤਾ ਔਰ ਜਿਹੜੀ ਉੱਥੇ ਰੋਬਰੀ ਕੀਤੀ ਹੈ।
ਸਰ, ਵੈਪਨ ਸਾਰੇ ਜਾਂ ਕੈਸ਼ ਬਰਾਮਦ ਹੋ ਗਿਆ ਜੋ ਇਹਨਾਂ ਦਾ ਰਿਕਾਰਡ?
ਤਕਰੀਬਨ ਸਾਰੀਆਂ ਚੀਜ਼ਾਂ ਬਰਾਮਦ ਹੋ ਗਈਆਂ, ਕੁਝ ਹੋਰ ਬਰਾਮਦਗੀਆਂ ਵੀ ਸਾਨੂੰ ਉਮੀਦ ਹੈ, ਕਿਉਂਕਿ ਜਿੱਦਾਂ ਇੰਟਰੋਗੇਸ਼ਨ ਚੱਲੇਗੀ ਉਹ ਅੱਗੇ ਪ੍ਰੋਗਰੈਸ 'ਚ ਉਹ ਚੀਜ਼ਾਂ ਵੀ ਸਾਹਮਣੇ ਆਉਣਗੀਆਂ।
ਸੀਪੀ ਸਾਹਿਬ, ਸ਼ਹਿਰ ਦੇ ਵਿੱਚ ਆਖਰੀ ਸਵਾਲ ਹੈ ਕਿ ਅਪੀਲ ਹੀ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਕਰਨਾ ਚਾਹੋਗੇ, ਕਿਉਂਕਿ ਬਹੁਤ ਸਾਰੇ ਘਰਾਂ 'ਚ ਬਜ਼ੁਰਗ ਰਹਿੰਦੇ ਨੇ ਜਾਂ ਕਿਤੇ ਮਜਬੂਰੀ ਵਾਸਤੇ ਬੱਚਿਆਂ ਨੂੰ ਜਾਣਾ ਪੈਂਦਾ ਬਾਹਰ ਜੀ, ਤਾਂ ਅਜਿਹੇ ਦੇ ਵਿੱਚ ਪੁਲਿਸ ਕੀ ਸੁਜੈਸਟ ਕਰਦੀ ਹੈ ਜੀ?
ਦੇਖੋ, ਪੁਲਿਸ ਦਾ ਸਾਡਾ ਇਹੀ ਹੈ ਕਿ ਇੱਕ ਤਾਂ ਗੁਰੂ ਨਗਰੀ ਦੇ ਵਿੱਚ ਸਾਰੀ ਰਹਿੰਦੀ ਜਿਹੜੀ ਸਾਡੀ ਪੋਪੂਲੇਸ਼ਨ ਹੈ, ਉਹਨਾਂ ਦੀ ਸਿਕਿਉਰਿਟੀ ਸਾਡਾ ਪ੍ਰਾਈਮ ਆਬਜੈਕਟਿਵ ਹੈ ਔਰ ਸਾਡਾ ਫਰਜ਼ ਹੈ ਔਰ ਅਸੀਂ ਦਿਨ ਰਾਤ ਇਸ ਗੱਲ ਪਾਸੇ ਵਚਨਬੱਧ ਹਾਂ ਔਰ ਹਰੇਕ ਕ੍ਰਾਈਮ ਨੂੰ ਸੀਰੀਅਸਲੀ ਲਿਆ ਜਾਂਦਾ ਔਰ ਤੁਸੀਂ ਦੇਖਦੇ ਹੋ ਕਿ ਕਾਫੀ ਕਾਮਯਾਬੀ ਵੀ ਸਾਡੀ ਪੁਲਿਸ ਟੀਮ ਨੂੰ ਮਿਲਦੀ ਰਹੀ ਹੈ, ਪਰਮਾਤਮਾ ਦੀ ਮਿਹਰ ਹੈ। ਔਰ ਮੈਂ ਇਹੀ ਸਭ ਨੂੰ ਬੇਨਤੀ ਕਰਾਂਗਾ ਕਿ ਪੁਲਿਸ ਨੂੰ ਆਪਣਾ ਹਮਦਰਦ ਦੋਸਤ ਸਮਝਣ ਔਰ ਟਾਈਮ ਟੂ ਟਾਈਮ ਇਤਲਾਹ ਦਿੰਦੇ ਰਹਿਣ ਔਰ ਬਜ਼ੁਰਗ ਜਿਹੜੇ ਇਕੱਲੇ ਰਹਿੰਦੇ ਉਹਨਾਂ ਵਾਸਤੇ ਜ਼ਰੂਰ ਅਲਾਰਮ ਜਾਂ ਸੀਸੀਟੀਵੀ ਵਗੈਰਾ ਜ਼ਰੂਰ ਹੋਣ, ਤਾਂ ਕਿ ਜੇ in case of any help ਤਾਂ ਕਿੱਥੋਂ ਹੈਲਪ ਮੰਗਣ, ਅਲਾਰਮ ਵੱਜੇ ਹੋਰ ਜ਼ਿਆਦਾ ਉਹਨਾਂ ਕ੍ਰਾਈਮ ਪ੍ਰੀਵੈਂਟ ਹੋ ਜਾਂਦਾ ਔਰ ਸੀਸੀਟੀਵੀ ਲੱਗਿਆ ਘਰ 'ਚ ਤਾਂ ਉਸ ਤੋਂ ਲੋਕ ਵੈਸੇ ਹੀ ਘਬਰਾਉਂਦੇ ਆ, ਪ੍ਰੀਵੈਂਸ਼ਨ ਹੋ ਜਾਂਦੀ।
Thank you sir. ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਤਾਂ 12 ਘੰਟਿਆਂ ਦੇ ਵਿੱਚ ਮਰਡਰ ਜਿਹੜਾ ਟਰੇਸ ਹੋ ਗਿਆ ਹੈ। ਹਾਲਾਂਕਿ ਲੁੱਟ ਦੀ ਜਿਹੜੀ ਵਾਰਦਾਤ ਸੀ, ਇਸ ਦੇ ਵਿੱਚ ਜੋ ਲੁੱਟ ਦਾ ਸਮਾਨ ਸੀ ਉਹ ਵੀ ਬਰਾਮਦ ਕਰ ਲਿਆ, ਵੈਪਨ ਵੀ ਜਿਹੜੇ ਨੇ ਬਰਾਮਦ ਕਰ ਲਏ ਨੇ, ਪਰ ਇੱਕ ਵੱਡੀ ਘਟਨਾ ਸੀ ਔਰ ਲੋਕਾਂ ਦੇ ਵਿੱਚ ਕਾਫੀ ਸਹਿਮ ਸੀ, ਪਰ ਅੰਮ੍ਰਿਤਸਰ ਪੁਲਿਸ ਦੀ ਟੀਮ ਨੇ ਬੀਤੀ ਰਾਤ ਇਸੇ ਕੇਸ ਦੇ ਉੱਤੇ ਲਾ ਕੇ ਇਸ ਕੇਸ ਨੂੰ ਟਰੇਸ ਕਰਨ 'ਚ ਸਫਲਤਾ ਹਾਸਲ ਕੀਤੀ ਹੈ।
ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ Gagandeep Sharma, Dainik Savera TV, Amritsar.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।